ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਅਤੁਲ ਸੋਨੀ, ਗੁਰੂ ਹਰਸਹਾਏ ਤੋਂ। ਸੋ ਕੱਲ ਇੱਕ ਵਿਰਕ ਖੁਰਦ ਪਿੰਡ ਪੈਂਦਾ ਹੈਗਾ ਗੁਰੂ ਹਰਸਹਾਏ ਦੇ ਵਿੱਚ, ਉੱਥੇ ਇੱਕ ਬੱਚੇ ਦੀ ਡੈੱਡ ਬੋਡੀ ਮਿਲੀ ਸੀਗੀ, ਜਿਹੜੀ ਕਿ ਪਾਣੀ ਦਾ ਜਿਹੜਾ ਟਿਊਬਵੈੱਲ ਹੈ ਉੱਥੇ ਲਟਕੀ ਹੋਈ ਸੀਗੀ। ਉਹ ਪਹਿਲੇ ਤਾਂ ਬੱਚੇ ਦਾ ਪਤਾ ਨਹੀਂ ਲ- ਲੱਗ ਰਿਹਾ ਵੀ ਕੌਣ ਬੱਚਾ ਹੈਗਾ। ਉਹਦੀਆਂ ਸਾਰੀਆਂ ਫੋਟੋ ਵਗੈਰਾ ਅਸੀਂ ਭੇਜੀਆਂ ਹੈਗੀਆਂ। ਫੋਟੋਆਂ ਤੋਂ ਬਾਅਦ ਉਹਦੇ ਜਿਹੜੇ ਪੇਰੈਂਟਸ ਹੈਗੇ ਆ, ਫਾਦਰ ਤਾਂ ਉਹਦਾ ਐਮਪੀ ਰਹਿੰਦਾ, ਮਦਰ ਉਹਦੀ ਇੱਥੇ ਰਹਿੰਦੀ ਹੈਗੀ ਆ ਰਾਈਆਂ ਵਾਲੇ ਰਾਈਆਂ ਵਾਲੇ ਪਿੰਡ ਦੇ ਵਿੱਚ। ਸੋ ਉਹਨਾਂ ਨੇ ਦੱਸਿਆ ਜੀ ਇਹਦਾ ਲੜਕੇ ਦਾ ਨਾਮ ਕਰਨ ਹੈਗਾ ਤੇ ਫੋਰਥ ਕਲਾਸ ਦੇ ਵਿੱਚ ਪੜ੍ਹਦਾ ਹੈਗਾ ਰਾਈਆਂ ਵਾਲੇ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ। ਤਾਂ ਜਿਸ ਹਿਸਾਬ ਨਾਲ ਉਹਨਾਂ ਨੇ ਅੱਜ ਦੱਸਿਆ ਹੈਗਾ ਤੇ ਵੀ ਉਹ ਕਹਿੰਦੇ ਸੀ ਵੀ ਇਹਦੇ ਕੋਲ ਮੋਬਾਈਲ ਸੀਗਾ, ਮੋਬਾਈਲ ਟੁੱਟ ਗਿਆ ਤਾਂ ਉਹ ਡਰਦੇ ਮਾਰੇ ਉਹ ਉੱਥੇ ਹੀ ਚਲਾ ਗਿਆ। ਸੋ ਬੋਡੀ ਅਸੀਂ ਉਹਦੀ ਰਿਕਵਰ ਕਰ ਲਈ ਸੀ ਕੱਲ ਤੇ ਅੱਜ ਉਹਦੇ ਪੇਰੈਂਟਸ ਦਾ ਜਿਹੜਾ ਹੈਗਾ ਬਿਆਨ ਲਿਖ ਰਹੇ ਹੈਗੇ ਆ। ਤੇ ਜੈਸੀ ਸੂਰਤ ਹੋਏਗੀ ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ। ਪਰ ਬੋਡੀ 'ਚ ਅਸੀਂ ਦੇਖ ਲਿਆ ਸੀ ਕੋਈ ਸੱਟ ਵਗੈਰਾ ਦਾ ਨਿਸ਼ਾਨ ਨਹੀਂ ਸੀਗਾ ਤੇ ਫਿਰ ਵੀ ਅਸੀਂ ਡਾਕਟਰ ਤੋਂ ਅਸੀਂ ਰਾਏ ਲਿੱਤੀ ਹੈਗੀ ਹੈ ਵੀ ਇਹਦੇ ਜਿਹੜਾ ਡੈਥ ਦਾ ਕਾਰਨ ਹੈ ਉਹ ਦੱਸਿਆ ਜਾਵੇ ਤੇ ਬੋਡੀ ਤੇ ਕੋਈ ਹੋਰ ਨਿਸ਼ਾਨ ਹੈਗੇ ਤੇ ਉਹ ਦੱਸੇ ਜਾਣ। ਸੋ ਹਾਲੇ ਤੱਕ ਜਿਹੜੀ ਕਿ ਸਾਡੀ ਕਾਰਵਾਈ ਦੇ ਵਿੱਚ ਇੱਕ ਸੌ ਚੁਹੱਤਰ ਸੀਆਰਪੀਸੀ ਅਸੀਂ ਕਰ ਰਹੇ ਹਾਂ। ਕੋਸ਼ਿਸ਼ ਹੈਗੀ ਹੈ ਵੀ ਅਸੀਂ ਇਹਨੂੰ ਜਲਦ ਤੋਂ ਜਲਦ ਨਿਬੇੜ ਲਾਂਗੇ। Thank you. ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਅਤੁਲ ਸੋਨੀ, ਗੁਰੂ ਹਰਸਹਾਏ ਤੋਂ। ਸੋ ਕੱਲ ਇੱਕ ਵਿਰਕ ਖੁਰਦ ਪਿੰਡ ਪੈਂਦਾ ਹੈਗਾ ਗੁਰੂ ਹਰਸਹਾਏ ਦੇ ਵਿੱਚ, ਉੱਥੇ ਇੱਕ ਬੱਚੇ ਦੀ ਡੈੱਡ ਬੋਡੀ ਮਿਲੀ ਸੀਗੀ, ਜਿਹੜੀ ਕਿ ਪਾਣੀ ਦਾ ਜਿਹੜਾ ਟਿਊਬਵੈੱਲ ਹੈ ਉੱਥੇ ਲਟਕੀ ਹੋਈ ਸੀਗੀ। ਉਹ ਪਹਿਲੇ ਤਾਂ ਬੱਚੇ ਦਾ ਪਤਾ ਨਹੀਂ ਲ- ਲੱਗ ਰਿਹਾ ਵੀ ਕੌਣ ਬੱਚਾ ਹੈਗਾ। ਉਹਦੀਆਂ ਸਾਰੀਆਂ ਫੋਟੋ ਵਗੈਰਾ ਅਸੀਂ ਭੇਜੀਆਂ ਹੈਗੀਆਂ। ਫੋਟੋਆਂ ਤੋਂ ਬਾਅਦ ਉਹਦੇ ਜਿਹੜੇ ਪੇਰੈਂਟਸ ਹੈਗੇ ਆ, ਫਾਦਰ ਤਾਂ ਉਹਦਾ ਐਮਪੀ ਰਹਿੰਦਾ, ਮਦਰ ਉਹਦੀ ਇੱਥੇ ਰਹਿੰਦੀ ਹੈਗੀ ਆ ਰਾਈਆਂ ਵਾਲੇ ਰਾਈਆਂ ਵਾਲੇ ਪਿੰਡ ਦੇ ਵਿੱਚ। ਸੋ ਉਹਨਾਂ ਨੇ ਦੱਸਿਆ ਜੀ ਇਹਦਾ ਲੜਕੇ ਦਾ ਨਾਮ ਕਰਨ ਹੈਗਾ ਤੇ ਫੋਰਥ ਕਲਾਸ ਦੇ ਵਿੱਚ ਪੜ੍ਹਦਾ ਹੈਗਾ ਰਾਈਆਂ ਵਾਲੇ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ। ਤਾਂ ਜਿਸ ਹਿਸਾਬ ਨਾਲ ਉਹਨਾਂ ਨੇ ਅੱਜ ਦੱਸਿਆ ਹੈਗਾ ਤੇ ਵੀ ਉਹ ਕਹਿੰਦੇ ਸੀ ਵੀ ਇਹਦੇ ਕੋਲ ਮੋਬਾਈਲ ਸੀਗਾ, ਮੋਬਾਈਲ ਟੁੱਟ ਗਿਆ ਤਾਂ ਉਹ ਡਰਦੇ ਮਾਰੇ ਉਹ ਉੱਥੇ ਹੀ ਚਲਾ ਗਿਆ। ਸੋ ਬੋਡੀ ਅਸੀਂ ਉਹਦੀ ਰਿਕਵਰ ਕਰ ਲਈ ਸੀ ਕੱਲ ਤੇ ਅੱਜ ਉਹਦੇ ਪੇਰੈਂਟਸ ਦਾ ਜਿਹੜਾ ਹੈਗਾ ਬਿਆਨ ਲਿਖ ਰਹੇ ਹੈਗੇ ਆ। ਤੇ ਜੈਸੀ ਸੂਰਤ ਹੋਏਗੀ ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ। ਪਰ ਬੋਡੀ 'ਚ ਅਸੀਂ ਦੇਖ ਲਿਆ ਸੀ ਕੋਈ ਸੱਟ ਵਗੈਰਾ ਦਾ ਨਿਸ਼ਾਨ ਨਹੀਂ ਸੀਗਾ ਤੇ ਫਿਰ ਵੀ ਅਸੀਂ ਡਾਕਟਰ ਤੋਂ ਅਸੀਂ ਰਾਏ ਲਿੱਤੀ ਹੈਗੀ ਹੈ ਵੀ ਇਹਦੇ ਜਿਹੜਾ ਡੈਥ ਦਾ ਕਾਰਨ ਹੈ ਉਹ ਦੱਸਿਆ ਜਾਵੇ ਤੇ ਬੋਡੀ ਤੇ ਕੋਈ ਹੋਰ ਨਿਸ਼ਾਨ ਹੈਗੇ ਤੇ ਉਹ ਦੱਸੇ ਜਾਣ। ਸੋ ਹਾਲੇ ਤੱਕ ਜਿਹੜੀ ਕਿ ਸਾਡੀ ਕਾਰਵਾਈ ਦੇ ਵਿੱਚ ਇੱਕ ਸੌ ਚੁਹੱਤਰ ਸੀਆਰਪੀਸੀ ਅਸੀਂ ਕਰ ਰਹੇ ਹਾਂ। ਕੋਸ਼ਿਸ਼ ਹੈਗੀ ਹੈ ਵੀ ਅਸੀਂ ਇਹਨੂੰ ਜਲਦ ਤੋਂ ਜਲਦ ਨਿਬੇੜ ਲਾਂਗੇ। Thank you. ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਅਤੁਲ ਸੋਨੀ, ਗੁਰੂ ਹਰਸਹਾਏ ਤੋਂ। ਸੋ ਕੱਲ ਇੱਕ ਵਿਰਕ ਖੁਰਦ ਪਿੰਡ ਪੈਂਦਾ ਹੈਗਾ ਗੁਰੂ ਹਰਸਹਾਏ ਦੇ ਵਿੱਚ, ਉੱਥੇ ਇੱਕ ਬੱਚੇ ਦੀ ਡੈੱਡ ਬੋਡੀ ਮਿਲੀ ਸੀਗੀ, ਜਿਹੜੀ ਕਿ ਪਾਣੀ ਦਾ ਜਿਹੜਾ ਟਿਊਬਵੈੱਲ ਹੈ ਉੱਥੇ ਲਟਕੀ ਹੋਈ ਸੀਗੀ। ਉਹ ਪਹਿਲੇ ਤਾਂ ਬੱਚੇ ਦਾ ਪਤਾ ਨਹੀਂ ਲ- ਲੱਗ ਰਿਹਾ ਵੀ ਕੌਣ ਬੱਚਾ ਹੈਗਾ। ਉਹਦੀਆਂ ਸਾਰੀਆਂ ਫੋਟੋ ਵਗੈਰਾ ਅਸੀਂ ਭੇਜੀਆਂ ਹੈਗੀਆਂ। ਫੋਟੋਆਂ ਤੋਂ ਬਾਅਦ ਉਹਦੇ ਜਿਹੜੇ ਪੇਰੈਂਟਸ ਹੈਗੇ ਆ, ਫਾਦਰ ਤਾਂ ਉਹਦਾ ਐਮਪੀ ਰਹਿੰਦਾ, ਮਦਰ ਉਹਦੀ ਇੱਥੇ ਰਹਿੰਦੀ ਹੈਗੀ ਆ ਰਾਈਆਂ ਵਾਲੇ ਰਾਈਆਂ ਵਾਲੇ ਪਿੰਡ ਦੇ ਵਿੱਚ। ਸੋ ਉਹਨਾਂ ਨੇ ਦੱਸਿਆ ਜੀ ਇਹਦਾ ਲੜਕੇ ਦਾ ਨਾਮ ਕਰਨ ਹੈਗਾ ਤੇ ਫੋਰਥ ਕਲਾਸ ਦੇ ਵਿੱਚ ਪੜ੍ਹਦਾ ਹੈਗਾ ਰਾਈਆਂ ਵਾਲੇ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ। ਤਾਂ ਜਿਸ ਹਿਸਾਬ ਨਾਲ ਉਹਨਾਂ ਨੇ ਅੱਜ ਦੱਸਿਆ ਹੈਗਾ ਤੇ ਵੀ ਉਹ ਕਹਿੰਦੇ ਸੀ ਵੀ ਇਹਦੇ ਕੋਲ ਮੋਬਾਈਲ ਸੀਗਾ, ਮੋਬਾਈਲ ਟੁੱਟ ਗਿਆ ਤਾਂ ਉਹ ਡਰਦੇ ਮਾਰੇ ਉਹ ਉੱਥੇ ਹੀ ਚਲਾ ਗਿਆ। ਸੋ ਬੋਡੀ ਅਸੀਂ ਉਹਦੀ ਰਿਕਵਰ ਕਰ ਲਈ ਸੀ ਕੱਲ ਤੇ ਅੱਜ ਉਹਦੇ ਪੇਰੈਂਟਸ ਦਾ ਜਿਹੜਾ ਹੈਗਾ ਬਿਆਨ ਲਿਖ ਰਹੇ ਹੈਗੇ ਆ। ਤੇ ਜੈਸੀ ਸੂਰਤ ਹੋਏਗੀ ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ। ਪਰ ਬੋਡੀ 'ਚ ਅਸੀਂ ਦੇਖ ਲਿਆ ਸੀ ਕੋਈ ਸੱਟ ਵਗੈਰਾ ਦਾ ਨਿਸ਼ਾਨ ਨਹੀਂ ਸੀਗਾ ਤੇ ਫਿਰ ਵੀ ਅਸੀਂ ਡਾਕਟਰ ਤੋਂ ਅਸੀਂ ਰਾਏ ਲਿੱਤੀ ਹੈਗੀ ਹੈ ਵੀ ਇਹਦੇ ਜਿਹੜਾ ਡੈਥ ਦਾ ਕਾਰਨ ਹੈ ਉਹ ਦੱਸਿਆ ਜਾਵੇ ਤੇ ਬੋਡੀ ਤੇ ਕੋਈ ਹੋਰ ਨਿਸ਼ਾਨ ਹੈਗੇ ਤੇ ਉਹ ਦੱਸੇ ਜਾਣ। ਸੋ ਹਾਲੇ ਤੱਕ ਜਿਹੜੀ ਕਿ ਸਾਡੀ ਕਾਰਵਾਈ ਦੇ ਵਿੱਚ ਇੱਕ ਸੌ ਚੁਹੱਤਰ ਸੀਆਰਪੀਸੀ ਅਸੀਂ ਕਰ ਰਹੇ ਹਾਂ। ਕੋਸ਼ਿਸ਼ ਹੈਗੀ ਹੈ ਵੀ ਅਸੀਂ ਇਹਨੂੰ ਜਲਦ ਤੋਂ ਜਲਦ ਨਿਬੇੜ ਲਾਂਗੇ। Thank you.